ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਕਿ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਹੋ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਕੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾਸੀਓਗ ਨੂੰ ਵੀ ਕ੍ਰਾਸ ਕਰਕੇ ਬਠਿੰਡੇਰ ਸੀਮੂ ਤੇ ਪਹੁੰਚ ਕੇ ਤੇ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਤੁਹਾਨੂੰ ਡਿਸਚਾਰਜ ਹੋਣ ਤੱਕ ਵੇਟ ਨਹੀਂ ਕਰ ਸਕਦੇ ਸੀ ਪਹਿਲੀ ਗੱਲ ਕਰ ਰਹੇ ਸੀ ਵੀ ਬਠਿੰਡੇ ਵਾਲੇ ਡਾਕਟਰ ਨੇ ਵੀ ਦਬਾ ਪਾਇਆ ਗਿਆ ਉਹ ਜਦੋਂ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੈੱਕ ਕੇ ਲੈ ਗਏ ਹਨਾ ਸਮਾਤਮਾ ਜਾਣਦਾ ਵੀ ਇਹ ਹੋ ਸਕਦਾ ਨੇੜਾ ਆਪਣਾ ਖਰਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਜੇ ਮੈਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮ ਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀ ਜਿਹਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ ਸਰਕਾਰ ਲੌਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ ਉਹਨੂੰ ਬਚਾਉਣਾ ਕਿਉਂ ਚਾਹੁੰਦੇ ਆ ਜਦ ਕਿ ਗੱਡੀ ਮੇਰੇ ਬੇਟੇ ਦੇ ਨਾਮ ਤੇ ਹੈ ਆਰ ਸੀ ਮੇਰੇ ਕੋਲੇ ਘਰੇ ਪਈ ਹੈ ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ ਉੱਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਉਹ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ ਆ ਇਹ ਮੱਜਲਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ ਹੁਣ ਸ਼ਾਇਦ ਅਸੀਂ ਸੈਕੰਡ ਦੇਵਾਂਗੇ ਜੇ ਉੱਤੇ ਕੋਈ ਨਾਅਬ ਗੱਲਬਾਤ ਹੋਊ ਉਹ ਮੇਰੇ ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਵੇ 10 ਭਾਈ ਤੂੰ ਕਿਹੜੀ ਗੱਡੀ ਦਾ ਦਾਵਾ ਕਰਦਾ ਹੈ ਮੈਂ ਇਹਨੂੰ ਕਹਿੰਦਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ ਤੁਸੀਂ ਮੈਨੂੰ ਸਵਾਲ ਪੁੱਛਿਓ ਮੈਂ ਤੁਹਾਨੂੰ ਸਵਾਲ ਪੁੱਛੂਗਾ ਕੀ ਤਰੀਕ ਦੇ ਉੱਤੇ ਉਹੀ ਰੁਟੀਨ ਦੀ ਤਰ੍ਹਾਂ ਜਿੱਦਾਂ ਪਿਛਲੀਆਂ ਪੇਸ਼ੀਆਂ ਤੇ ਹੁੰਦਾ ਉਸ ਤਰ੍ਹਾਂ ਹੀ ਸਾਰਿਆਂ ਦੀ ਵੀ ਸੀ ਰਾਹੀ ਪੇਸ਼ ਹੋਏ ਨੇ ਸਾਰੇ ਰੁਸੀ ਦੇ ਦੋਸ਼ੀਆਂ ਬਨੋ ਜੋ ਦਰਖਾਸਤ ਦਿੱਤੀ ਗਈ ਸੀ ਵਿਸਥਾਰੀ ਕਰਨ ਦੀ ਉਹ ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ 27 ਤਰੀਕ ਦਾ ਕਾਪੋ ਦੀ ਬਹਿਸ ਕਰਨੀ ਹੈ ਅਗਲੀ ਜਿਹੜੀ ਹੈਗੀ ਸਾਡੀ 5 ਮਾਰਚ 5 ਮਾਰਚ 5 4 5 ਅਪ੍ਰੈਲ ਦੀ ਅਗਲੀ ਜਿਹੜੀ ਅਪਲੀਕੇਸ਼ਨ ਲਈ ਦਿੱਤੀ ਹੋਈ ਹੈ ਬਈ ਛੋਟੇ ਛਿੱਤਰ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕਿੰਨੇ ਸਰਕਾਰ ਵੱਲੋਂ ਕੁਝ মিডিਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਉਹ ਰਾਜੀ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤੀਰਾ ਕੀਤਾ ਗਿਆ ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੋਲ ਬਦਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ 'ਸੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਾਨਸਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾਂ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਤੁਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ ਜੀ ਇਹਨਾਂ ਦੀ ਮਨੁੱਖਿਆ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਚ ਇਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ ਦੀ ਕੋਈ ਵੱਡੀ ਅਲੋਕਾਰੀ ਨਹੀਂ ਹੋਈ ਜਿਵੇਂ ਕਿ ਉਹ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਮੈਂਟ ਹੈ ਔਰ ਆਪਣਾ ਦਸਣਾ ਫਰਜ਼ ਵੀ ਬੰਦ ਹੈ ਪਰੰਤੂ ਉਹਦੇ ਲਈ ਕਿੰਨੀ ਕਾਹਲ ਬਖਾਏਗੀ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ ਫਿਰ ਬਠਿੰਡਾ ਦੇ ਸੀਐਮਓ ਤੇ ਨੰਬਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਕੇ ਛਲੀ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਹਾਂ ਤੇ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਆਇਆ ਹੈ ਰੈਫਰ ਕਿੱਥੋਂ ਹੋਇਆ ਹੈ ਫਲਾਨ ਜਦੋਂ ਨੇ ਅਸੀਂ ਕਹਿ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੋਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਫਰਮਾਨ ਸਾਹ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਵੀ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮਨთ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦੇਤਾ ਤਾਂ ਕਰਕੇ ਉਹਨਾਂ ਦਾ ਵਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕੱਲ ਪੜਿਆ ਲਿਖਿਆ ਹੈ ਤੇ ਸਾਨੂੰ ਜਿਸਕ ਤੋਂ ਵੀ ਕਿਤੋਂ ਦਿੱਕਤ ਆਉਂਦੀ ਹੈ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹਾਂ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਉ ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਵੱਲ ਰੁੱਕ ਕੀਤਾ ਸੀ ਵੀ ਅਸੀਂ ਕਰਨਾ ਦਾ ਜਰੂਰ ਹੈ ਫਿਜ਼ੀਕਲੀ ਅਸੀਂ ਫਿੱਟ ਸੀ ਪਰ ਕਾਨੂੰਨ ਦੀ ਅੜਚੇ ਨੇ ਇਸ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਹਰ ਕੀ ਕੀਤਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾੜੇ ਨੇ ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਉਹ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਥੋੜੀ ਜਾਣਕਾਰੀ ਲੈਂਦੇ ਤਾਂ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਇਹ ਜਿਹੜੀ ਆ ਜੂਟਣ ਵਾਲੀ ਪੁਜੀਸ਼ਨ ਨੂੰ ਪਹੁੰਚਣਾ ਪੈਂਦਾ ਕਿਉਂਕਿ ਉਹ ਲੋਰ ਤੋਂ ਜ਼ਿਆਦਾ ਕਾਹਲ ਕਰਦੇ ਨੇ ਹਰ ਇੱਕ ਮਾਮਲੇ ਦੇ ਵਿੱਚ ਤੇ ਇਸੇ ਕਰਕੇ ਉਹਨੂੰ ਮੂੰਹ ਦੀ ਖਾਣੀ ਪਈ ਹੈ ਜਦੋਂ ਵੀਡੀਓ ਪਾਈਆ ਤੁਸੀਂ ਉਸ ਤੋਂ ਬਾਅਦ ਕਿੰਨਾ ਕੁ ਪ੍ਰੈਸ਼ਰ ਪਿਆ ਕੋਈ ਵੀਡੀਓ ਬਣਾਉਣ ਬਾਰੇ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਕਿੰਨਾ ਕੁ ਪ੍ਰੈਸ਼ਰ ਪਾਇਆ ਗਿਆ ਦੇਖੋ ਜੀ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ ਤਿੰਨ ਚਾਰ ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਯਮ ਨੂੰ ਵੀ ਕ੍ਰਾਸ ਕਰਕੇ ਬਠਿੰਡੇ ਸੀਮੂ ਤੇ ਪਹੁੰਚ ਕੇ ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਤੁਹਾਨੂੰ ਡਿਸਚਾਰਜ ਹੋਣ ਤੱਕ ਇੰਤਜ਼ਾਰ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਫੋਰਸ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਇਹ ਦਾ ਸੱਬੇ ਸੀ ਸਿੱਧੂ ਮੂਸੇਵਾਲਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵੜਾਹ ਕੀਤੀ ਔਰ ਵੜਾਹ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਦੇ ਤੁਸੀਂ ਇਹਦੀ ਕੋਈ ਵਿਭਾਗੀ ਜਾਂਚਤਾ ਕਰਵਾ ਦਿਓ ਕਿ ਇਹ ਕਿ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸਿੰਘ ਸਾਹਿਬ ਨੂੰ ਮਿਲ ਕੇ ਆਇਆ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗੱਲ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਬੇੜਾ ਮੁੱਦਾ ਵੱਜਿਆ ਤਾਂ ਮੇਰਾ ਵੱਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਨੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਬਦਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਆ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਿਟ ਮਾਨਯੋਗ ਸਾਡੇ ਸਾਡੇ ਮੰਤਰੀ ਨੇ ਮਨਾਪੋ ਲਈ ਜਨ ਉਹਨਾਂ ਦਾ ਤੇ ਅਕਲ ਤੇ ਟਾਲੀ ਵਾਲ ਸਾਹਿਬ ਤਾਂ ਉਹਨਾਂ ਨੇ ਮੁਰਕੇ ਮੈਨੂੰ ਫੋਨ ਕਰਨਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਲੋਕਾਂ ਦੇ ਦਰਵਾਜ਼ਾ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਭੇਜ ਦਿੱਨਾ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੇ ਇਹ ਗੱਲ ਮੈਂ ਕਹਿਣਾ ਵੀ ਇਹ ਤਾਂ ਹਰ ਇੱਕ ਜਗ੍ਹਾ ਤੇ ਜੂਬਾ ਕੇ ਖੜ ਜਾਂਦਾ ਸੀ ਉਹ ਸਭ ਨੇ ਗਰੰਟੀਆਂ ਦੇਣੀਆਂ ਸੀ ਤਾਂ ਮੈਂ ਐਸੇ ਕਰਕੇ ਇਕੱਲਾ ਮਿਲਣ ਦਾ ਫੈਸਲਾ ਕੀਤਾ ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ ਮੈਂ ਕਹਿੰਦਾ ਵੀ ਚਲੋ ਉਹ ਵੀ ਮਾਨਯੋਗ ਮੰਤਰੀ ਨੇ ਮੇਰੀ ਗੱਲ ਕੈਬਨਿਟ ਚ ਜਾ ਕੇ ਰੱਖਣਗੇ ਮੈਂ ਖੁੱਡੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆਪਣੇ 8-9 ਨੁਕਤੇ ਸੀ ਜਿਹੜੇ ਉਹ ਸਾਰੇ ਉਹਨਾਂ ਨੂੰ ਨੋਟ ਕਰਾਏ ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨੇ ਵੀ ਕੋਈ ਤਾਂ ਫਿਰ ਮੈਂ ਮੰਨੂ ਹੀ ਮੰਨ ਚ ਨਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਤਾਂ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ ਮੈਂ ਸਿੱਧਾ ਕਿ ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਐ ਹੁਣ ਮੇਰਾ ਭਰੋਸਾ ਕੇਵਲ ਤੇ ਕੇਵਮਾਨ ਜੋ ਅਦਾਲਤਾਂ ਤੇ ਐ ਉਹ ਮੇਰੇ ਹੱਕ 'ਚ ਕਰਦਣ ਬਰੋਚ ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਤੇ ਜੋ ਹੋਊਗਾ ਆਪਾਂ ਸਰਕਾਰ ਕਰਾਂਗੇ ਕੀ ਕਹੋਂਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ ਹੁਣ ਫੋਟੋਆਂ ਵਿੱਚ ਪਾਉਣੇ ਲੈ ਲੜੀਆਂ ਘਟ ਰਹੇ ਨੇ ਨੇਤਾ ਜੀ ਦੇਖੋ ਜੀ ਇਹ ਤਾਂ ਤੁਸੀਂ ਮੇਰੇ ਨਾਲ ਵੱਧ ਸਮਾਜ ਦੇ ਵਿੱਚ ਵਿਚਰਦੇ ਤੁਹਾਨੂੰ ਵੱਧ ਪਤਾ ਹੈ ਹੋ ਤਾਂ ਰਿਹਾ ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਤਕ ਹੱਲ ਨਹੀਂ ਇਸ ਗੱਲ ਦਾ ਕਿਉਂਕਿ ਜਿਹੜੀ ਨੇੜਤਾ ਹੁਣ ਦਿਖਾ ਰਹੇ ਨੇ ਇਹਨਾਂ ਨੇ ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ ਚਲੋ ਜਿੱਦਾਂ ਨਾ ਹੈਗਾ ਜੀ ਆਪਾਂ ਕੀ ਕਰ ਸਕਦੇ ਹਾਂ ਇਹਦੇ ਵਾਰ ਜਿਹੜੀ ਜਾਣਕਾਰੀ ਵਿਭਾਗ ਮੰਗ ਰਿਹਾ ਸੀ ਦੱਸ ਦਿੱਤਾ ਉਹਨਾਂ ਨੂੰ ਵੀ ਦਿੱਤੀ ਹੈ ਜਾਣਕਾਰੀ ਵੀ ਜਿਹੜਾ ਬਾਹਰ ਕਰਾਇਆ ਟ੍ਰੀਟਮੈਂਟ ਟ੍ਰੀਟਮੈਂਟ ਇਹ ਤਾਂ ਆਪਣੇ ਕੋਲੇ ਛਪਾਉਣ ਲਈ ਖੁਸ਼ੀ ਨਹੀਂ ਸੀ ਦੇਖੋ ਮੇਰੀ ਗੱਲ ਸੁਣ ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਚ ਅਸੀਂ ਪਾਈ ਉਹ ਦੱਸਤੀ ਤਾਂ ਹੋਰ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ ਅਛਾ ਜੇ ਕੋਈ ਸਾਨੂੰ ਲੋੜ ਪੈਂਦੀ ਸੀ ਉਹ WhatsApp ਕਾਲ ਤੇ ਸਾਨੂੰ ਦੱਸਦੇ ਸੀ ਹੁਣ ਆਹ ਟੈਸਟ ਕਰਵਾ ਲਓ ਆਹ ਇੰਜੈਕਸ਼ਨ ਲਾ ਲਓ ਆਹ ਗੋਲੀ ਦੇ ਦੋ ਉਹ ਦੇ ਹੀ ਗਏ ਜਿੱਦਾਂ ਕੋਈ ਕਰਦੇ ਸੀ ਫੇਰ ਵੀ ਕੋਈ ਹੋਰ ਜਾਦੇ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡੇ ਆ ਡਾਕਟਰ ਹੈ ਉਹਨਾਂ ਦੀ رائے ਲੈ ਲੈਂਦੇ ਸੀ ਜਾ ਕੇ ਉਹਨਾਂ ਨੇ ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ ਭਾਈ ਤੁਸੀਂ ਗੱਲ ਕਰ ਰਹੀ ਸੀ ਵੀ ਬਠਿੰਡੇ ਵਾਲੇ ਡਾਕਟਰ ਦੇ ਵੀ ਦਬਾ ਪਾਇਆ ਗਿਆ ਉਹ ਵੀ ਜਦੋਂ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੱਕ ਕੇ ਲੈ ਗਏ ਹਨਾ ਤਾਂ ਹੁਣ ਕੋਈ ਵੀ ਬਿਜ਼ਨਸਮੈਨ ਹੈ ਕੋਈ ਡਾਕਟਰ ਹੈ ਨਾ ਉਹਨੂੰ ਇਹ ਲੱਗਦਾ ਵੀ ਸਰਕਾਰ ਨੂੰ ਆ ਪੰਗਾ ਲੈਣ ਤੋਂ ਬਾਈ ਹਰੇਕ ਡਰਦਾ ਹੈ ਪਰੰਤੂ ਚਲੋ ਹਾਲੇ ਤੱਕ ਵੀ ਸ਼ਾਂਤੀ ਹੈ ਹੈ ਨਾ ਅਗਲੇ ਨੂੰ ਡਰ ਹੁੰਦਾ ਵੀ ਆਪਾਂ ਦਾ ਮਗਰੋਂ ਵੀ ਆਪਦਾ ਕੰਮ ਚਲਾਉਣਾ ਤੇ ਸਾਡੇ ਤੇ ਕੋਈ ਵਾਧੂ ਦੁਬਾਰਾ ਨਾ ਪਵੇ ਤਾਂ ਉਹ ਜਿਹੜੇ ਉਹ ਆਏ ਸੀ ਨੇ ਤਾਂ ਕਹਿੰਦੇ ਅਸੀਂ ਕੁਝ ਗਏ ਹੀ ਨਹੀਂ ਹੈ ਉਹਨਾਂ ਨੇ ਕਿਹਾ ਹੈ ਵੀ ਇਹ ਹੁਣ ਤਾਂ ਜੀ ਥਰੀ ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਰਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਊਗੀ ਮੈਂ ਕਹਾਂ ਭਾਈ ਜਿੰਨੀ ਮਰਜ਼ੀ ਟੀਮਾਂ ਲੈ ਲੈ ਸਾਡੇ ਕੋਲੇ ਦਸਣ ਦਸਾਉਣ ਨੂੰ ਕੁਛ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਐ ਤੇ ਉੱਥੇ ਸਾਡੇ ਜਿਹੜੇ ਮਾਣਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫੇਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕੁੱਤੇ ਕਰ ਰਿਹਾ ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ ਤੇ ਐਫਆਈਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥਾਂ ਤੇ ਫਿਰ ਭਾਈ ਕਰਲਾ ਕਾਰਵਾਈ ਜਿਹੜੀ ਤੂੰ ਆਪਦੀ ਕਰਨੀ ਹੈ ਮੈਂ ਤਾਂ ਇਹੋ ਇਸ ਕਰਕੇ ਕਰਦਾ ਭਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਇਹ ਚਾਹ ਕਰਨਾ ਤਾਂ ਇਹ ਚਾਹੁੰਦੇ ਜਿਸ ਤੱਕ ਮੈਂ ਸਮਝਦਾ ਹੈ ਨਾ ਪ੍ਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹਾਲ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ ਤਿੰਨ ਚਾਰ ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਲੇ ਹਸਟਾਲ 'ਚ ਬੈਠਾ ਮੈਨੂੰ ਤੇ ਵੀ ਨਹੀਂ ਪਤਾ ਕਿ ਕਿਸ ਨੇ ਕੀ ਜਿੰਨਾ ਜਿਉ ਕਿਸੇ ਦਾ ਆਪੋ ਆਪਣਾ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਪ੍ਰਗਟ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨੇ ਬਸ ਹੋਰ ਕੋਈ ਚੱਕਰ ਨਹੀਂ ਸਰਕਾਰ ਨੇ ਤੁਹਾਡੇ ਨਾਲ ਐਸਐਸਪੀ ਲੈਵਲ ਦੇ ਬੰਦੇ ਤੁਹਾਨੂੰ ਮਿਲੇ ਸੀਗੇ ਹਫ਼ਤਾ ਵਿੱਚ ਮਠੰਡਾ ਤੇ ਉਹਨਾਂ ਨੇ ਵੀ ਕੋਈ ਭਰੋਸਾ ਦਿੱਤਾ ਕਿ ਕੀ ਕੀ ਹੈ ਕਿ ਕੀ ਭਰੋਸਾ ਦਿੱਤਾ ਜੀ ਜਦੋਂ ਦੇਖੋ ਮੈਂ ਬੋਲੂਗਾ ਫਿਰ ਅਫਸਰ ਤਾਂ ਸਰਕਾਰ ਨੂੰ ਹੁੰਦੀ ਹੈ ਉਹਨਾਂ ਨੇ ਜੋੜੀਆਂ ਲਾਈਆਂ ਜੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਹੁਣ ਤੁਸੀਂ ਆਪਣੇ ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲੋ ਵੀ ਸਟੇਟ ਰਿਪੋਰਟ ਹਾਲੇ ਤੱਕ ਨਹੀਂ ਦਿੱਤੀ ਮੈਂ 8ਵੇਂ ਮਹੀਨੇ ਦਾ ਫਿਰਦਾ ਸਟੇਟ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜਗਿੰਦਰ ਪਟਿਆਲ ਦੇ ਜਿਹੜੀ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀ ਡੈਪਟ ਲੈ ਕੇ ਦੇ ਦਿਓ ਸਾਨੂੰ ਹਲੇ ਤੱਕ ਮਿਲਿਆ ਨਹੀਂ ਕਰਕੇ ਤੇ ਜੇ ਰਤੇਸ਼ ਲੱਖੀ ਦੇ ਨਾਲ 골ਡੀ ਬਰਾਡ ਦੀ ਹੋ ਜਾਂਦੀ ਹੈ ਤਾਂ ਉਦੋਂ ਉਹਦਾ ਐਫੀ ਡੈਪਟ ਸਾਡੇ ਕੋਲ ਚਲਾਉਣ ਨਾਲ ਲੱਗਿਆ ਹੋਇਆ ਹੈ ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ ਇਹਨੇ ਵੀ ਇੰਟਰਵਿਊ ਕੀਤੀ ਉਹਦਾ ਲੱਗ ਗਿਆ ਇਹਦਾ ਕਿਉਂ ਨਹੀਂ ਲੱਗਦਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ ਸਰਕਾਰ ਲੌਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ ਉਹਨੂੰ ਬਚਾਉਣਾ ਕਿਉਂ ਚਾਹੁੰਦੇ ਹੈ ਜੇ ਜੇ ਤੁਸੀਂ ਨਹੀਂ ਸਾਡਾ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਉਹ ਵੀ ਐਸਾ ਬਿਓ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ ਜਮਾਨਤ ਲੈ ਜਾਣਗੇ ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ ਇਹਦੇ ਲਈ ਅਸੀਂ ਬਾਰ-ਬਾਰ ਅਫਸਰਾਂ ਦੇ ਚੱਕਰ ਕੱਢਦੇ ਹਾਂ ਚਲੋ ਜੇ ਉਹ ਨਹੀਂ ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ ਹੈ ਅਸੀਂ ਕੰਪੈਲ ਨਹੀਂ ਕਰਦੇ ਚਲੋ ਆਪਾਂ ਬੇਨਤੀ ਰੱਖੀ ਉਹਨਾਂ ਨੇ ਮੰਨ ਲਈ ਤਾਂ ਵੀ ਚੰਗਾ ਨਾ ਮੰਨ ਲਈ ਤਾਂ ਵੀ ਚੰਗਾ ਬਾਕੀ ਅੱਗੇ ਰੱਬ ਰੱਖ ਭਾਈ ਇਹ ਤਾਂ ਸਿੱਧੂ ਬਸਤਾਲ ਦੇ ਇਨਸਾਫ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਰਕਾਰ ਜਾਂ ਪੁਲਿਸ ਵੱਲੋਂ ਨਹੀਂ ਮਦਦ ਕੀਤੀ ਜਾ ਰਹੀ ਇੱਕ ਗੱਡੀ ਨੂੰ ਲੈ ਕੇ ਇਸ਼ੂ ਖੜਾ ਹੋਇਆ ਸੀ ਤੁਸੀਂ ਦਰਖਾਸਤ ਵੀ ਦਿੱਤੀ ਸੀ ਭੰਗ ਜੀ ਦੀ ਨੂੰ ਲੈ ਕੇ ਉਹਦਾ ਵੀ ਕੁਝ ਨਹੀਂ ਹੋਇਆ ਅਜੇ ਤੱਕ ਦੇਖੋ ਜੀ ਉਹਦਾ ਮੈਂ ਦੋ ਤਿੰਨ ਵਾਰੀ ਉਹਦਾ ਇਸ ਕਰਕੇ ਨਹੀਂ ਹੋ ਰਿਹਾ ਵੀ ਉਹ ਬੰਦੇ ਅਪਰੋਚੇਬਲ ਬੰਦੇ ਨੇ ਉਹ ਹਰ ਇੱਕ ਨੂੰ ਅਫਸਰਾਂ ਨਾਲ ਵੱਡੇ ਵੱਡੇ ਅਫਸਰਾਂ ਨਾਲ ਉਹਨਾਂ ਦਾ ਵਾਹ ਵਾਸਾ ਹੈ ਜਦ ਕਿ ਗੱਡੀ ਮੇਰੇ ਬੇਟੇ ਦੇ ਨਾਂ ਤੇ ਹੈ ਆਰ ਸੀ ਮੇਰੇ ਕੋਲੇ ਘਰੇ ਪਈ ਹੈ ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ ਉਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਤੂੰ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ ਜਦ ਕਿ ਮੈਂ ਜਲਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ ਹੁਣ ਸ਼ਾਇਦ ਅਸੀਂ ਸੈਕੰਡ ਦੇਵਾਂਗੇ ਜੇ ਉੱਤੇ ਕੋਈ ਨਾਅਬ ਗੱਲਬਾਤ ਹੋਊ ਉਹ ਮੇਰੇ ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਕੇ ਨਹੀਂ ਦੱਸ ਭਾਈ ਤੂੰ ਕਿਹੜੀ ਗੱਡੀ ਦਾ ਦਾਵਾ ਕਰਦੇ ਮੈਂ ਇਹਨੂੰ ਕਹਿੰਦਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ ਤੁਸੀਂ ਮੈਨੂੰ ਸਵਾਲ ਪੁੱਛਿਓ ਮੈਂ ਤੁਹਾਨੂੰ ਸਵਾਲ ਪੁੱਛੂੰਗਾ ਅੱਗੇ ਹਲੇ ਉਹ ਜਿਹੜਾ ਕੋਈ ਬੰਦਾ ਮੀਡੀਏਟਰ ਮੈਂ ਵਿਚਾਲੇ ਪਾਇਆ ਮੁੰਡਾ ਇੱਕ ਇਥੋਂ ਮਾਨਸਾ ਦਾ ਸਾਹਨੇ ਕਿਹਾ ਸੀ ਵੀ ਇਹ ਜਾ ਕੇ ਗੱਡੀ ਦੀ ਕੀਮਤ ਪਾਇਆ ਉਹਨੂੰ ਕਹਿੰਦੇ ਵੀ ਜਿਵੇਂ ਤੁਸੀਂ ਜਵਾਬ ਦਾ ਗੱਲ ਕਰੋਗੇ ਅਸੀਂ ਓਵੇਂ ਗੱਲ ਕਰਾਂਗੇ ਜੇ ਤੁਸੀਂ ਹੱਥ ਉੱਪਰ ਚੱਕੋਗੇ ਅਸੀਂ ਓਵੇਂ ਚੱਕਾਂਗੇ ਮੈਂ ਕਹਿੰਦਾ ਵੀ ਮੈਂ ਹੱਥ ਉੱਪਰ ਚੱਕ ਕੇ ਗੱਲ ਕਹਿਣਾ ਹੈ ਤੁਸੀਂ ਜੇ ਤੁਸੀਂ ਹਿੰਮਤ ਰੱਖ ਦੋ ਮੇਰੇ ਨਾਲ ਗੱਲ ਕਰੋ ਆ ਕੇ ਨਾਲੇ ਤੁਸੀਂ ਦੱਸੋ ਤੁਸੀਂ ਥੋੜੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ ਮੇਰਾ ਮੁੰਡਾ ਕਿਹੜੇ-ਕਿਹੜੇ ਗੈਂਗਸਟਰ ਨਾਲ ਸੌਂਧ ਰੱਖਦਾ ਸੀ ਸਾਰੀ ਜਨਤਾ ਨੂੰ ਸਪਸ਼ਟ ਕਰੋ ਘਟੋ ਘਟੋ ਮੇਰਾ ਮਨ ਇੱਥੋਂ ਤੱਕ ਤਾਂ ਸ਼ਾਂਤ ਹੋ ਜੇ ਵੀ ਮੇਰਾ ਮੁੰਡਾ ਵੀ ਗੈਂਗਸਟਰਾਂ ਨਾਲ ਸੰਬੰਧ ਰੱਖਦਾ ਸੀ ਉਹ ਤਾਂ ਮਾਰਿਆ ਗਿਆ ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂ ਵੀ ਮੇਰਾ ਬੱਚਾ ਵੀ ਮਾਰਿਆ ਸੀ ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕੋ ਵੜਦੇ ਹੋ ਮੈਂ ਪੰਜਾਬ ਦੀ ਏਜੰਸੀ ਨੂੰ ਪੁਲਿਸ ਨੂੰ ਵੀ ਇਹ ਗੱਲ ਕਹਿੰਦਾ ਜੇ ਤੁਹਾਡੇ ਕੋਲੇ ਕੋਈ ਵੀ ਇਦਾਂ ਦੇ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ ਜੇ ਉਹ ਭਰਾ ਆ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਮੈਂ ਤੁਹਾਨੂੰ ਦੱਸਣਾ ਗੈਂਗਸਟਰ ਬਾਤ ਤੋਂ ਉਹਨਾਂ ਖਤਰਾ ਨਹੀਂ ਤੇ ਜਿਹੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ ਚਿੱਤੇ ਕੱਪੜੇ ਵਾਲੇ ਨੇ ਰਾਸਰੀ ਲੀਡਰਾਂ ਨਾਲ ਪੁਲਿਸ ਦੇ ਵੱਡੇ ਅਫਸਰਾਂ ਨਾਲ ਲਿੰਕ ਰੱਖਦੇ ਨੇ ਇਹਨਾਂ ਤੋਂ ਗੈਂਗਸਟਰ ਤੋਂ ਜ਼ਿਆਦਾ ਖਤਰਾ ਸਾਨੂੰ ਠੀਕ ਹੈ ਪਰ ਸਰਕਾਰ ਦਾ ਖਦ ਸੀ ਵੱਡੇ ਬਦਲਾਅ ਦੀ ਗੱਲ ਕਰਦੀ ਸੀ ਇਹ ਕਾਂਗਰਸ ਵਿਲੇ ਦੇ ਆ ਭੰਗਿੜੀ ਵਾਲੇ ਜਿਹੜੇ ਤੁਸੀਂ ਆਪਾਂ ਗੱਲ ਕਰਦੇ ਆ ਗੱਡੀ ਵਾਲੀ ਤੇ ਉਹਨਾਂ ਦਾ ਅੱਜ ਵੀ ਇਸ ਸਰਕਾਰ ਦੇ ਵੀ ਉਹਨਾਂ ਹੀ ਬੋਲਵਾ ਹੈ ਜੀ ਬਿਲਕੁਲ ਨਹੀਂ ਹੁਣ ਬੀਜੇ ਚ ਚਲੇ ਗਏ ਨੇ ਉਹ ਉਹ ਦੇਖ ਲੈਣ ਦੇ ਹਿਸਾਬ ਕਿਤਾਬ ਜਿੱਧਰੋਂ ਮੜਾ ਮੋਟਾ ਪ੍ਰੈਸ਼ਰ ਕਰਦਾ ਫਿਰ ਹੋਰ ਤਾਂ ਵਾਲੇ ਪਾਸੇ ਨੂੰ ਮੇਰਾ ਖਿਆਲ ਅੱਜਕੱਲ ਨੂੰ ਬੀਜੇਪੀ ਦੇ ਡੀਸੀ ਦਾ ਪ੍ਰਭਾਵ ਹੈ ਇਹ ਕੋ ਸਾਡੇ ਵਰਗੇ ਮੂਰਖ ਬੰਦੇ ਨਹੀਂ ਵੀ ਜਿੱਥੇ ਖੜੇ ਆ ਉੱਥੇ ਖੜੇ ਆ ਉਹ ਦੇਖਦੇ ਨੇ ਹਿਸਾਬ ਕਿਤਾਬ ਵੀ ਕਿਧਰੋਂ ਸਪਲਾਈ ਚੱਲਦੀ ਹੈ ਉਧਰੋਂ ਹੀ ਲੈਂਦੇ ਆ ਉਹ